ਗੁਰੂ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ। News Time world channel ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਬਾਬਾ ਜੀ ਰੌਣੀ ਸੈਂਟਰ ਜ਼ਿਲ੍ਹਾ ਪਟਿਆਲੇ ਵਿੱਚ ਆਏ। ਤਕਰੀਬਨ 1:30 ਵਜੇ ਬਾਬਾ ਜੀ ਪਹੁੰਚੇ ਔਰ ਸੰਗਤ ਨੂੰ ਪੂਰੀ ਤਰ੍ਹਾਂ ਦਰਸ਼ਨ ਦਿੱਤੇ। ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਜੀ ਦੇ ਇੰਤਜ਼ਾਰ ਦੇ ਵਿੱਚ ਬਾਬਾ ਜੀ ਦੇ ਦਰਸ਼ਨਾਂ ਨੂੰ ਮੈਂ ਇਹ ਕਹਿ ਸਕਦਾ ਕਿ ਇੰਨੀ ਜ਼ਿਆਦਾ ਸੰਗਤ ਸੀ, ਇੰਨੀ ਜ਼ਿਆਦਾ ਚਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆਉਂਦੀ ਸੀ ਔਰ ਸਤਿਗੁਰ ਬੜੇ ਐਨਰਜੀ ਦੇ ਨਾਲ ਸੰਗਤ ਦੇ ਵਿੱਚ ਆਉਂਦੇ ਨੇ ਔਰ ਸੰਗਤ ਨੂੰ ਦਰਸ਼ਨ ਦਿੰਦੇ ਨੇ। ਬਹੁਤ ਸਾਰੀ ਸੰਗਤ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵੀ ਨਜ਼ਰ ਆ ਰਹੇ ਸੀ ਪਿਆਰ ਦੇ ਵਿੱਚ ਕਿ ਸਤਿਗੁਰੂ ਸਾਨੂੰ ਬਖਸ਼ ਲੈ, ਅਸੀਂ ਬੜੇ ਗੁਨਹਗਾਰ ਹਾਂ, ਸਾਨੂੰ ਬਖਸ਼ ਲੈ। ਬਾਬਾ ਜੀ ਤਾਂ ਹਮੇਸ਼ਾ ਇਹ ਕਹਿੰਦੇ ਨੇ ਕਿ ਉਹਦੇ ਘਰ ਤਾਂ ਸਿਰਫ ਬਖਸ਼ਿਸ਼ ਹੀ ਬਖਸ਼ਿਸ਼ ਹੈ। ਸੋ ਸੰਗਤ ਜੀ, ਮੈਂ ਦੱਸ ਦਿਆਂ ਕਿ ਕੱਲ੍ਹ ਦਾ ਦਿਨ ਸਾਰੀ ਸੰਗਤ ਵਾਸਤੇ ਬੜਾ ਪਿਆਰ ਤੇ ਬੜੇ ਸਤਿਕਾਰ ਦਾ ਸੀ। ਸਵੇਰ ਤੋਂ ਹੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਸਨ ਰੌਣੀ ਸੈਂਟਰ ਦੇ ਵਿੱਚ ਬਾਬਾ ਜੀ ਦੇ ਆਉਣ ਨੂੰ ਲੈ ਕੇ, ਸੰਗਤ ਜੀ ਦੇ ਬੈਠਣ ਨੂੰ ਲੈ ਕੇ। ਸੇਵਾਦਾਰਾਂ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਬਾਬਾ ਜੀ ਦੇ ਦਰਸ਼ਨ ਸੰਗਤ ਨੂੰ ਕਰਵਾਏ ਗਏ। ਪ੍ਰਬੰਧਾਂ ਵੱਲੋਂ, ਪ੍ਰਬੰਧਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਸੀ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਪ੍ਰਬੰਧਕਾਂ ਵੱਲੋਂ ਇੰਤਜ਼ਾਮ ਕੀਤੇ ਗਏ ਨੇ। ਸੰਗਤ ਨੇ ਵੀ ਹਮੇਸ਼ਾ ਦੀ ਤਰ੍ਹਾਂ ਪ੍ਰਬੰਧਕਾਂ ਦਾ ਹੁਕਮ ਮੰਨ ਕੇ ਜਿੱਥੇ ਉਹ ਬੈਠਣ ਲਈ ਕਹਿੰਦੇ ਸੀ, ਉੱਥੇ ਹੀ ਉਹ ਬੈਠੇ ਨੇ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਵੀਰ, ਭੈਣ, ਬੱਚੇ, ਹਰ ਤਰ੍ਹਾਂ ਦਾ ਨੌਜਵਾਨ ਜਿਹੜਾ ਉਹ ਬਾਬਾ ਜੀ ਦੇ ਦਰਸ਼ਨਾਂ ਲਈ ਵਿਆਕੁਲ ਨਜ਼ਰ ਆਇਆ। ਬਾਬਾ ਜੀ ਆਏ ਔਰ ਜਦੋਂ ਹੀ ਬਾਬਾ ਜੀ ਆਏ ਤਾਂ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਹੋ ਸਕਦਾ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਸੋ ਦੋਸਤੋ, ਰੌਣੀ ਸੈਂਟਰ ਦੇ ਵਿੱਚ, ਰੌਣੀ ਜ਼ਿਲ੍ਹਾ ਪਟਿਆਲਾ, ਨਾਭਾ ਰੋਡ ਦੇ ਉੱਪਰ ਇਹ ਸਤਸੰਗ ਘਰ ਪੈਂਦਾ, ਜਿੱਥੇ ਸਤਿਗੁਰ ਨੇ ਕੱਲ੍ਹ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਔਰ ਬੜਾ ਚੰਗਾ ਲੱਗਾ ਜਦੋਂ ਸਤਿਗੁਰ ਨੂੰ ਸੰਗਤ ਨੇ ਵੇਖਿਆ ਔਰ ਸਤਿਗੁਰ ਨੇ ਸੰਗਤ ਨੂੰ ਦਰਸ਼ਨ ਦਿੱਤੇ। ਉਹ ਪਲ, ਉਹ ਘੜੀ ਜਿਹੜੀ ਹੈ ਕਿਸ ਤਰ੍ਹਾਂ ਦੀ ਹੋ ਸਕਦੀ ਹੈ, ਤੁਸੀਂ ਇਮੈਜਿਨ ਮੇਰੇ ਤੋਂ ਵੱਧ ਕਰ ਸਕਦੇ ਹੋ, ਕਿਉਂਕਿ ਬਾਬਾ ਜੀ ਇਹਨਾਂ ਦਿਨਾਂ ਵਿੱਚ ਪੰਜਾਬ ਦੇ ਹਰ ਸਤਸੰਗ ਘਰ ਦੇ ਵਿੱਚ ਜਾਣ ਦੀ ਇੱਛਾ ਹੈ ਕਿ ਮੈਂ ਹਰ ਸਤਸੰਗ ਘਰ ਵਿੱਚ ਜਾਵਾਂ ਔਰ ਜਿੱਥੇ ਜਿੱਥੇ ਮੇਰੀ ਸੰਗਤ ਹੈ, ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਾਂ। ਸੋ ਰੌਣੀ ਸੈਂਟਰ ਦੇ ਵਿੱਚ ਬਾਬਾ ਜੀ ਪਹੁੰਚੇ ਨੇ ਔਰ ਉਹਨਾਂ ਨੇ ਉੱਥੇ ਸੰਗਤ ਨੂੰ ਦਰਸ਼ਨ ਦਿੱਤੇ ਨੇ ਔਰ ਸੰਗਤ ਉਹਨਾਂ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਉਹਨਾਂ ਨੂੰ ਕਿ ਚਲੋ ਸਤਿਗੁਰ ਦੇ ਸਾਨੂੰ ਦਰਸ਼ਨ ਹੋਏ ਨੇ। ਬਾਬਾ ਜੀ ਦੇ ਦਰਸ਼ਨਾਂ ਲਈ ਸੰਗਤ ਸਵੇਰ ਤੋਂ ਹੀ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਸੇਵਾਦਾਰਾਂ ਦੇ ਹੁਕਮ ਦੇ ਮੁਤਾਬਕ ਸੇਵਾ ਵਿੱਚ ਲੱਗੀ ਹੋਈ ਸੀ ਔਰ ਸੰਗਤ ਦਾ ਅਥਾਹ ਪਿਆਰ ਵੇਖ ਕੇ ਸੇਵਾਦਾਰ ਵੀ ਬੜੇ ਭਾਵੁਕ ਹੋ ਰਹੇ ਸਨ। ਸਤਿਗੁਰ ਨੇ ਇੰਨੀਆਂ ਖੁਸ਼ੀਆਂ, ਇੰਨੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ ਕਿ ਹਰ ਇੱਕ ਜੀਵ ਜਿਹੜਾ ਹੈ ਸਤਿਗੁਰ ਦੇ ਦਰਸ਼ਨਾਂ ਲਈ ਲੋਚਦਾ ਹੈ। ਸੋ ਦੋਸਤੋ, News Time world channel ਤੇ ਬਾਬਾ ਜੀ ਦੇ ਨਾਲ ਸੰਬੰਧਿਤ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਆਪ ਤੱਕ ਪਹੁੰਚਾਈ ਜਾਏਗੀ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਔਰ ਅੰਤ ਵਿੱਚ ਪਿਆਰ ਭਰੀ ਰਾਧਾ ਸੁਆਮੀ ਜੀ।